ਗੋਨਿਆਣਾ ਰੋਡ ਦੇ ਉੱਤੇ N F L township ਤੇ A P international school ਦੇ ਕੋਲ ਸੜਕ ਦੇ ਉੱਤੇ ਬਹੁਤ ਵੱਡਾ ਇੱਕ ਸੀਵਰੇਜ ਬਾਕਸ ਬਣਿਆ ਹੋਇਆ ਹੈ, ਜਿਹੜਾ B S N L ਦਾ ਬਣਿਆ ਹੋਇਆ ਕਈ ਸਾਲਾਂ ਤੋਂ। ਉਹ ਸੜਕ ਤੋਂ ਉਹਦਾ ਲੈਵਲ ਕਾਫੀ ਉੱਪਰ ਹੈ, ਜਿਹਦੇ ਕਾਰਨ ਕਈ ਸੜਕ ਹਾਦਸੇ ਹੋ ਚੁੱਕੇ ਹੈ। ਅੱਜ ਗੋਨਿਆਣਾ ਰੋਡ ਦੇ ਉੱਤੇ ਇੱਕ ਸਕੂਟਰੀ ਚਾਲਕ ਬਜ਼ੁਰਗ ਜਾ ਰਿਹਾ ਸੀਗਾ, ਉਹਦਾ ਵੀ ਇਸ ਦੇ ਨਾਲ ਹਾਦਸਾ ਹੋ ਗਿਆ, ਕਿਉਂਕਿ ਇਹ ਸੀਵਰੇਜ ਦਾ ਲੈਵਲ ਸੜਕ ਨਾਲੋਂ ਬਹੁਤ ਜ਼ਿਆਦਾ ਉੱਪਰ ਹੈ। ਉਹ ਅਨਬੈਲੈਂਸ ਹੋ ਕੇ ਸੜਕ ਦੇ ਉੱਤੇ ਡਿੱਗੇ। ਸੜਕ ਦੇ ਇੱਕ ਕਿਨਾਰੇ ਦੇ ਉੱਤੇ ਪੂਰੀ ਮਿੱਟੀ ਜਿਹੜੀ ਹੈਗੀ ਹੈ ਉਹ ਪਈ ਹੈ, ਪੀਕ ਬਣ ਚੁੱਕੀ ਹੈ, ਉਹ ਮਿੱਟੀ ਦੇ ਢੇਰ ਦੇ ਢੇਰ ਲੱਗੇ ਹੋਏ ਆ, ਉਹਦੀ ਕੋਈ ਸਾਫ਼ ਸਫਾਈ ਨਹੀਂ ਹੋ ਰਹੀ ਦੋਨੋਂ ਕਿਨਾਰਿਆਂ ਤੇ, ਜਿਹੜਾ ਗੋਨਿਆਣਾ ਰੋਡ ਹਾਈਵੇ ਹੈ ਮੇਨ, ਜਿਸ ਦੇ ਕਰਕੇ ਉਹ ਬੇਹੋਸ਼ ਹੋ ਗਏ। ਤੁਰੰਤ ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਨੌਜਵਾਨ ਵੈਲਫੇਅਰ ਸੁਸਾਇਟੀ ਦੀ ਐਂਬੂਲੈਂਸ ਟੀਮ ਮੌਕੇ ਤੇ ਪਹੁੰਚੀ ਤੇ ਬਜ਼ੁਰਗ ਨੂੰ ਸਿਵਲ ਹਸਪੀਟਲ ਲੈ ਕੇ ਗਏ, ਜਿੱਥੇ ਡਾਕਟਰਾਂ ਵੱਲੋਂ ਪੜਤਾਲ ਕਰਨ ਤੋਂ ਬਾਅਦ ਉਹਨਾਂ ਨੂੰ ਮ੍ਰਿਤਕ ਐਲਾਨ ਦਿੱਤਾ ਗਿਆ। ਮ੍ਰਿਤਕ ਬਜ਼ੁਰਗ ਜਿਹੜੇ ਹੈਗੇ ਆ, ਉਹਨਾਂ ਦਾ ਨਾਮ ਖੇਤਾ ਸਿੰਘ ਹੈ, ਜਿਹੜੇ ਕਿ ਸੀਆਈਡੀ ਦੇ ਵਿੱਚੋਂ ਇੰਸਪੈਕਟਰ ਰਿਟਾਇਰਡ ਹੋਏ ਸੀਗੇ। ਸਾਡੀ ਪ੍ਰਸ਼ਾਸਨ ਨੂੰ ਬੇਨਤੀ ਹੈ ਕਿ ਜਿਹੜਾ ਇੱਥੇ ਸਾਫ਼ ਸਫਾਈ ਕਰਵਾਈ ਜਾਵੇ। ਸੜਕ ਦੇ ਦੋਨੋਂ ਕਿਨਾਰਿਆਂ ਦੇ ਉੱਤੇ ਮਿੱਟੀ ਦੇ ਪੀਕ ਦੇ ਢੇਰ ਲੱਗੇ ਹੋਏ ਆ, ਪਤਲੀ ਮਿੱਟੀ ਦੇ, ਤੇ ਜਿਹੜਾ ਉਹ ਸੀਵਰੇਜ ਹੈਗਾ, ਇਹਦੇ ਉੱਤੇ ਪਹਿਲਾਂ ਵੀ ਕਈ ਹਾਦਸੇ ਹੋ ਚੁੱਕੇ ਆ। ਇਹਦਾ ਲੈਵਲ ਜਿਹੜਾ ਹੈਗਾ ਇਹ ਕਾਫੀ ਉੱਚਾ ਹੈਗਾ, ਤਾਂ ਇਸ ਕਰਕੇ ਤੁਰੰਤ ਕਾਰਵਾਈ ਕਰਦੇ ਹੋਏ ਇਹਦਾ ਲੈਵਲ ਵੀ ਠੀਕ ਕਰਵਾਇਆ ਜਾਵੇ।